ਪਹਿਲਾ ਜੱਥਾ ਲੈ ਕੇ ਮੈਂ ਜਾਵਾਂਗਾ। ਮੇਰੇ ਨਾਲ ਚਾਰ ਸਿੰਘ ਜਾਣ ਵਾਸਤੇ ਤਿਆਰ ਹੋ ਜਾਣ।
ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲੁਧਿਆਣਾ ਦੇ ਫਿਰੋਜ਼ ਗਾਂਧੀ ਮਾਰਕੀਟ ਵਿੱਖੇ ਲਗਾਇਆ ਗਿਆ ਦੁੱਧ ਦਾ ਲੰਗਰ।
ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਸਮੂਹ ਸਿੰਘਾਂ ਦੀ ਯਾਦ ਵਿੱਚ ਗੁਰੂ ਤੇ ਦੁੱਧ ਦੇ ਲੰਗਰ ਲਗਾਏ ਜਾ ਰਹੇ ਨੇ। ਕਿਰਪਾ ਕਰਨੀ ਦਾਤਾ ਜੀ ਦਰ ਪ੍ਰਵਾਨ ਕਰਨਾ ਪ੍ਰਵਾਨ।
ਜ਼ਾਲਮਾਂ ਦੇ ਜ਼ੁਲਮਾਂ ਬਾਰੇ ਤਾਂ ਤੁਸੀਂ ਬਥੇਰਾ ਜਾਣਦੇ ਹੋ। ਦਾਦੀ ਮਾਂ ਜਿਹੜੀ ਗੁਰਬਾਣੀ ਸਿਖਾਉਂਦੀ ਹੈ, ਉਹ ਵੀ ਸਭ ਨੂੰ ਯਾਦ ਹੈ ਜਾਂ ਨਹੀਂ?
ਬਾਣੀ ਤਾਂ ਸਹਿਜ ਹੁੰਦੀ ਹੈ।
ਮਾਰਕੀਟ ਪਾਰਕਿੰਗ ਐਸੋਸੀਏਸ਼ਨ ਵੱਲੋਂ ਪਰਮਾਤਮਾ ਦੀ ਦਇਆ ਨਾਲ ਦੁੱਧ ਦਾ ਲੰਗਰ ਲਗਾਇਆ ਗਿਆ, ਠੀਕ ਹੈ। ਜਿਹਦੇ ਵਿੱਚ ਸਾਡੇ ਸਰਦਾਰ ਗੁਰਦੇਵ ਸਿੰਘ ਜੀ, ਪਾਰਕਿੰਗ ਦੇ ਇੰਚਾਰਜ, ਦੀਪਕ ਭਾੜੀਆ ਜੀ, ਨਾਲ ਆਪਣੇ ਹੋਰ ਭਾਈ ਸਾਹਿਬ ਤੇ ਸੁਗਨ ਜੀ, ਸਾਰਿਆਂ ਨੇ ਹਾਜ਼ਰੀ ਲਵਾਈ ਤੇ ਸੰਗਤਾਂ ਨੇ ਹਾਜ਼ਰੀ ਲਵਾਈ ਹੈ, ਠੀਕ ਹੈ। ਐਦਾਂ ਹੀ ਹਰ ਸਾਲ ਲੰਗਰ ਲਗਾਏ ਜਾਣਗੇ ਬਾਬਾ ਜੀ ਦੀ ਕਿਰਪਾ ਨਾਲ। ਇਹ ਜਿਹੜਾ ਦਿਨ ਹੈ ਸ਼ਹਾਦਤ ਦਾ, ਐਨ ਤੇ ਚਰਨਾਂ 'ਚ ਪ੍ਰਣਾਮ ਕਰਦੇ ਹੋਏ ਇਹ ਲੰਗਰ ਲਗਾਇਆ ਗਿਆ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁਰੂ ਸਾਹਿਬ ਦੀ ਮਿਹਰ ਰਵੇ। ਧੰਨਵਾਦ।
ਮੁਗਲ ਗੜ੍ਹੀ ਨੂੰ ਘੇਰ ਕੇ ਬੈਠ ਗਏ ਨੇ।
ਉਹਨਾਂ ਨੂੰ ਪਤਾ ਹੈ ਕਿ ਸਾਡੇ ਕੋਲ ਖਾਣ ਪੀਣ ਦਾ ਸਾਮਾਨ ਸੀਮਿਤ ਹੈ।
ਗੁਰੂ ਸਾਹਿਬ ਦਾ ਹੁਕਮ ਹੈ, ਸਾਨੂੰ ਗੜ੍ਹੀ ਦੇ ਬਾਹਰ ਜਾ ਕੇ ਲੜਨਾ ਪਵੇਗਾ।
ਠੀਕ ਹੈ, ਅਸੀਂ ਸਾਰੇ ਇੱਕੋ ਵਾਰ ਜਾ ਕੇ ਹੱਲਾ ਬੋਲ ਦਿਆਂਗੇ। ਘੱਟੋ ਘੱਟ ਸੈਂਕੜਿਆਂ ਨੂੰ ਧਰਤੀ ਤੇ ਵਿਛਾ ਦਿਆਂਗੇ।
ਅਸੀਂ ਸੈਂਕੜੇ ਨਹੀਂ।
ਠਹਿਰੋ।
ਇਸ ਤਰ੍ਹਾਂ ਕਰੋ, ਉਹਨਾਂ ਦੀ ਤੀਰਾਂ ਦੀ ਮਾਰ ਤੋਂ 10 ਗਜ਼ ਦੂਰ ਹੋ ਕੇ ਬੈਠ ਜਾਓ। ਸਿੰਘਾਂ ਕੋਲ ਫੇਰ ਦੋ ਹੀ ਵਿਕਲਪ ਰਹਿ ਜਾਣਗੇ, ਜਾਂ ਤਾਂ ਗੜ੍ਹੀ ਤੋਂ ਬਾਹਰ ਆ ਕੇ ਸਾਡੇ ਨਾਲ
ਤੁਸੀਂ ਫਿਕਰ ਨਾ ਕਰੋ ਮਾਤਾ ਜੀ, ਜਿੱਥੇ ਵੀ ਹੋਣਗੇ ਖੁਸ਼ ਹੋਣਗੇ। ਝੌਂਪੜੀ ਇੱਕ ਦੂਜੇ ਤੋਂ ਬਿਨਾਂ।